ਬਹੁਤ ਮੰਦਭਾਗੀ ਘਟਨਾ ਹੋਈ ਹੈ, ਜੋ ਕਿ ਸਰਕਾਰਾਂ ਨੇ ਪੜ੍ਹਾਈਆਂ ਇੰਨੀਆਂ ਜ਼ਿਆਦਾ ਮਹਿੰਗੀਆਂ ਕਰ ਦਿੱਤੀਆਂ ਕਿ ਬੰਦੇ ਨੂੰ ਪ੍ਰਾਪਰਟੀ ਵੇਚ-ਵੇਚ ਕੇ, ਮੇਰੇ ਭਰਾ ਨੇ ਸਾਰੀ ਪ੍ਰਾਪਰਟੀ ਵੇਚ-ਵੇਚ ਕੇ ਆਪਣੇ ਬੱਚੇ ਦੇ ਉੱਪਰ ਲਾਤੀ। ਅਖੀਰ ਨੂੰ ਜਦੋਂ ਬੱਚੇ ਨੇ 2 ਸਾਲ ਦੀ ਪੜ੍ਹਾਈ ਪੂਰੀ ਕੀਤੀ, ਉਸ ਤੋਂ ਬਾਅਦ ਜਦੋਂ ਹੁਣ ਵਰਕ ਪਰਮਿਟ ਅਪਲਾਈ ਕਰਕੇ ਉਹਨੂੰ ਕੰਮ ਕਰਨ ਦੀ ਸੁਵਿਧਾ ਹੋਈ ਸੀ, ਤਾਂ ਵਿਚਾਰੀ ਦੀ ਬ੍ਰੇਨ ਹੈਮਰੇਜ ਨਾਲ ਮੌਤ ਹੋ ਗਈ। ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਜੋ ਸਾਡੇ ਪਰਿਵਾਰ ਨਾਲ ਸਾਡੇ ਵਿਦੇਸ਼ ਵਿੱਚ ਵੱਸਦੇ, ਦੇਸ਼ ਵਿੱਚ ਵੱਸਦੇ ਬੱਚਿਆਂ ਨੇ ਸਾਡੇ ਪਰਿਵਾਰ ਦੀ ਮਦਦ ਕੀਤੀ ਹੈ, ਅਸੀਂ ਉਹਨਾਂ ਦੇ ਧੰਨਵਾਦੀ ਹਾਂ ਜੀ। ਅਸੀਂ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਵੱਲੋਂ ਮੰਗ ਕਰਦੇ ਹਾਂ ਕਿ ਸਾਡੇ ਪਰਿਵਾਰ ਦੀ, ਮੇਰੇ ਬ੍ਰਦਰ ਦੀ, ਜੋ ਕਿ ਆਪਣੀ ਸਾਰੀ ਪ੍ਰਾਪਰਟੀ ਵੇਚ ਕੇ ਬੱਚੇ ਦੀ ਪੜ੍ਹਾਈ ਉੱਪਰ ਲਾ ਰੱਖੀ ਹੈ, ਤੇ ਸਰਕਾਰ ਸਾਡੀ ਇਸ ਦੁੱਖ ਦੀ ਘੜੀ ਵਿੱਚ ਫਾਈਨੈਂਸ਼ੀਅਲੀ ਮਦਦ ਕਰੇ।
ਉਹ ਜਿਹੜੀ ਬੇਟੀ ਗੁਰਪ੍ਰੀਤ ਸਿੰਘ ਦੀ ਬੇਟੀ ਕੈਨੇਡਾ ਗਈ ਹੋਈ ਸੀ ਪਲੱਸ 2 ਕਰਨ ਤੋਂ ਬਾਅਦ, 2 ਸਾਲ ਦੀ ਸਟੱਡੀ ਦੀ ਵੀਜ਼ੇ ਤੇ ਗਈ ਸੀ। ਸਟੱਡੀ ਪੂਰੀ ਹੋਣ ਤੋਂ ਬਾਅਦ ਤੋਂ ਉਹਦੇ ਕੋਲੇ ਹਜੇ ਵਰਕ ਪਰਮਿਟ ਹੈ ਨਹੀਂ ਸੀ, ਅਪਲਾਈ ਕੀਤਾ ਹੋਇਆ ਸੀ। ਅਚਾਨਕ ਜਿਹੜੀ ਉਹਦੀ ਮੌਤ ਹੋ ਗਈ। ਬਹੁਤ ਹੀ ਪਰਿਵਾਰ ਦੇ ਉੱਪਰ ਇੱਕ ਦੁੱਖ ਦਾ ਪਹਾੜ ਜਿਹੜਾ ਗਿਰਿਆ ਹੈ। ਔਰ ਅਸੀਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਉਸ ਸਾਡੀ ਬੇਟੀ ਨੂੰ ਆਤਮਾ ਨੂੰ ਸ਼ਾਂਤੀ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਉੱਥੇ ਦੇ ਸਾਡੇ ਵੀਰ ਨੇ NRI, ਉਹਨਾਂ ਨੇ ਜੋ ਉੱਥੇ ਦੀ ਜਾਣਕਾਰੀ ਦਿੱਤੀ ਹੈ ਕਿ ਉੱਥੇ ਦੇ ਹਾਲਾਤ ਨੇ ਜਿਹੜੇ ਕੈਨੇਡਾ ਦੇ ਵਿੱਚ ਅੱਜ ਕੱਲ੍ਹ ਬੱਚਿਆਂ ਦੇ ਹਾਲਾਤ ਮਾੜੇ ਨੇ, ਕਿਉਂਕਿ ਉੱਥੇ ਅਟੈਕ ਦੇ ਨਾਲ ਇੱਕ ਦੋ ਜਿਹੜੀਆਂ ਮੌਤਾਂ ਨੇ ਡੇਲੀ ਹੋ ਰਹੀਆਂ ਨੇ, ਔਰ ਇਹਦਾ ਕਾਰਨ ਕੀ ਨੇ, ਇਹਦੇ ਤੇ ਜ਼ਰੂਰ ਸਾਨੂੰ ਸੋਚਣਾ ਚਾਹੀਦਾ। ਅਗਲਾ ਇਹ ਹੈ ਕਿ ਜਿਹੜਾ ਬੱਚਾ ਭਵਿੱਖ ਬਣਾਉਣ ਲਈ ਇੰਨੇ ਪੈਸੇ ਲਾ ਕੇ ਜਾਂਦਾ, ਜਦੋਂ ਉਹਦੇ ਤੇ ਇਹ ਵਿਪਤਾ ਪੈਂਦੀ ਹੈ, ਉਹਦੇ ਬਹੁਤ ਹੀ ਜਾਣੀ ਦਰਦ ਹੈ ਜਿਹੜਾ ਸਾਡੇ ਪੰਜਾਬੀਆਂ ਨੂੰ, ਸਾਡੇ ਵੀਰਾਂ ਨੂੰ ਆਪਦੇ ਉੱਤੇ ਝੱਲਣਾ ਪੈਂਦਾ, ਕਿਉਂਕਿ ਪਿੱਛੇ ਪਰਿਵਾਰ ਵੀ ਹੈ ਜਿਹੜਾ ਉਹ ਵੀ ਬਰਬਾਦ, ਤੇ ਦੂਜਾ ਜਿਹੜਾ ਬੱਚਾ ਹੈ ਉਹ ਵੀ ਸਾਡੇ ਤੋਂ ਵਿਛੜ ਗਿਆ। ਔਰ ਨਾਲ ਦੀ ਨਾਲ ਮੈਂ ਬੇਨਤੀ ਉਹਨਾਂ ਵੀਰਾਂ ਨੂੰ ਜਿਹੜੇ NRI ਵੀਰਾਂ ਨੇ ਇਸ ਬੱਚੀ ਦੀ ਲਾਸ਼ ਪਿੰਡ ਤੱਕ ਪਹੁੰਚਾਉਣ ਦੇ ਵਿੱਚ ਸਾਡੀ ਮਦਦ ਕੀਤੀ ਹੈ, ਸਾਡੇ ਸੱਦੇ ਤੇ ਫੁੱਲ ਚੜ੍ਹਾਏ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਉੱਟੇ ਕੱਢ ਪੁੱਤਰ ਹੁਣ।